ਮੈਂ ਤੁਹਾਡੇ ਮੂਹਰੇ ਮਸ਼ੀਨ ਦਿਖਾ ਰਿਹਾ ਵਾਂ। ਇਹ ਇਹ ਡਰਿੱਲ ਆ, ਕਣਕ ਬੀਜਣ ਨੂੰ ਵਰਤੀ ਜਾਂਦੀ ਸੀ। ਇਹ ਲਗਭਗ ਸੌ ਸਾਲ ਤੋਂ ਵੀ ਵੱਧ ਪੁਰਾਣੀ ਆ। ਇਹ australia ਪਰਥ ਦੇ ਮਿਊਜ਼ੀਅਮ ਦੇ ਬਾਹਰ ਖੜ੍ਹੀ ਆ। ਇਹ ਜਿਹੜਾ ਉੱਪਰ ਬਾਕਸ ਬਣਿਆ, ਇਹਦੇ ਵਿੱਚ ਕਣਕ ਦੇ ਜਿਹੜੇ ਕਣਕ ਜਾਂ ਮੱਕੀ ਜੋ ਵੀ ਬੀਜਣਾ, ਉਹ ਜਿਹੜੇ ਦਾਣੇ ਆ ਉਹ ਇੱਥੇ ਪੈਂਦੇ ਆ। ਓਲਡ is gold, ਪੁਰਾਣਾ ਜਿਹੜਾ ਸਮਾਨ ਆ ਇਹ ਬਿਲਕੁਲ। ਆ ਦੇਖੋ ਤੁਸੀਂ, ਲਗਭਗ ਸੌ ਸਾਲ ਸੌ ਸਾਲ ਤੋਂ ਵੀ ਵੱਧ ਜਿਹੜੀ ਆ ਇਹ ਪੁਰਾਣੀ ਮਸ਼ੀਨ ਆ। ਹਾਂਜੀ, ਕਿਵੇਂ ਹੋ ਸਾਰੇ? ਇਹ ਜੋ ਮੈਂ ਤੁਹਾਡੇ ਮੂਹਰੇ ਮਸ਼ੀਨ ਦਿਖਾ ਰਿਹਾ ਵਾਂ, ਇਹ ਇਹ ਡਰਿੱਲ ਆ, ਕਣਕ ਬੀਜਣ ਨੂੰ ਵਰਤੀ ਜਾਂਦੀ ਸੀ। ਇਹ ਲਗਭਗ ਸੌ ਸਾਲ ਤੋਂ ਵੀ ਵੱਧ ਪੁਰਾਣੀ ਆ ਤੇ ਇਹ ਪੰਜ ਸੌ ਸੀਰੀ ਦੀ ਨਾਂ ਦੀ ਮਸ਼ੀਨ ਆ ਤੇ ਮੇਡ ਇਨ australia ਵਾ। ਹਲਕਾ ਸਟਿੱਕਰ ਜੇ ਥੋੜ੍ਹਾ ਬਚਿਆ, ਬਾਕੀ ਸਾਰਾ ਕੁਝ ਜਿਹੜਾ ਵਾ ਉਹ ਆਪਣਾ ਚੱਲ ਗਿਆ। ਪਰ ਇਹਦਾ ਨਾਂ ਜਿਹੜੀ ਕੰਪਨੀ ਉਹਨੂੰ ਸਨਸ਼ਾਈਨ ਕਹਿੰਦੇ ਆ। ਪੰਜ ਸੌ ਸੀਰੀ ਦੀ, ਪੰਜ ਸੌ ਸੀਰੀ ਦੀ ਸਨਸ਼ਾਈਨ ਨਾਂ ਦੀ ਜਿਹੜੀ ਇਹ ਮਸ਼ੀਨ ਆ, ਇਹ ਸੌ ਸਾਲ ਤੋਂ ਵੀ ਵੱਧ ਜਿਹੜੀ ਆ ਪੁਰਾਣੀ ਜਿਹੜੀ ਆ, ਜਿੰਨੀ ਕਿ ਜਾਣਕਾਰੀ ਪ੍ਰਾਪਤ ਹੋਈ ਆ, ਇਹ ਦੱਸੀ ਜਾਂਦੀ ਆ। ਸੋ ਦੇਖੋ, ਇਹ australia ਪਰਥ ਦੇ ਮਿਊਜ਼ੀਅਮ ਦੇ ਬਾਹਰ ਖੜ੍ਹੀ ਆ ਇਹ ਤੇ ਇਹ ਪੁਰਾਣਾ ਸਮਾਨ ਆ ਆਪਣਾ, ਲਗਭਗ ਸੌ ਸਾਲ ਤੋਂ ਵੀ ਵੱਧ ਜਿਹੜੀ ਆ ਇਹ ਪੁਰਾਣੀ ਜਿਹੜੀ ਮਸ਼ੀਨਰੀ ਆ। ਤੇ ਆ ਜਿਹੜਾ ਉੱਪਰ ਬਾਕਸ ਬਣਿਆ, ਇਹਦੇ ਵਿੱਚ ਕਣਕ ਦੇ ਜਿਹੜੇ ਕਣਕ ਜਾਂ ਮੱਕੀ ਜੋ ਵੀ ਬੀਜਣਾ, ਉਹ ਜਿਹੜੇ ਦਾਣੇ ਆ ਉਹ ਇੱਥੇ ਪੈਂਦੇ ਆ। ਜੰਗ ਲੱਗਣ ਦੇ ਕਰਕੇ, ਕਿਉਂਕਿ ਬਾਹਰ ਪਈ ਆ, ਸਾਰਾ ਕੁਝ ਜਾਮ ਹੋਇਆ ਪਿਆ ਵਾ। ਪਰ ਇਹ ਪੁਰਾਣਾ ਜਿਹੜਾ ਸਾਰਾ ਹੀ ਸਮਾਨ ਆ ਪਹਿਲਾ। ਸੋ ਆਹ ਦੇਖੋ, ਪਾਈਪਾਂ ਜਿਹੜੀਆਂ ਸਾਰੀਆਂ ਇੱਥੇ ਜਿੱਥੇ ਲੱਗਦੀਆਂ ਸੀ ਉਹ ਜਗ੍ਹਾ ਬਣੀ ਹੋਈ ਆ, ਪਰ ਉਹ ਪਲਾਸਟਿਕ ਜਿਹੜੀ ਪੁਰਾਣੀ ਉਹ ਫਟ ਗਈ ਆ ਸਾਰੀ। ਸੋ ਇਹ ਸੌ ਸਾਲ ਤੋਂ ਵੀ ਵੱਧ ਪੁਰਾਣੀ ਜਿਹੜੀ ਡਰਿੱਲ ਆ। ਤੇ ਦੇਖੋ, ਲੋਹੇ ਦੇ ਵੀਲ ਲੱਗੇ ਇਹਨੂੰ, ਲੋਹੇ ਦੇ ਵੀਲ ਲੱਗੇ ਹੋਏ ਆ। ਬਹੁਤ ਘੱਟ ਜਿਹੜੀ ਕਿਤੇ ਵੀ ਰਬੜ ਜਾਂ ਪਲਾਸਟਿਕ ਯੂਜ਼ ਕੀਤੀ ਗਈ ਆ। ਤੇ ਤੁਸੀਂ ਦੇਖ ਸਕਦੇ ਆ, ਓਲਡ is gold, ਪੁਰਾਣਾ ਜਿਹੜਾ ਸਮਾਨ ਆ ਇਹ ਬਿਲਕੁਲ। ਆ ਦੇਖੋ ਤੁਸੀਂ, ਲਗਭਗ ਸੌ ਸਾਲ ਸੌ ਸਾਲ ਤੋਂ ਵੀ ਵੱਧ ਜਿਹੜੀ ਆ ਇਹ ਪੁਰਾਣੀ ਮਸ਼ੀਨ ਆ। ਪੰਜ ਸੌ ਸੀਰੀਜ਼ ਸਨਸ਼ਾਈਨ ਇਹਨੂੰ ਕਹਿੰਦੇ ਆ। ਤੇ ਦੇਖੋ ਤੁਸੀਂ ਸਿਸਟਮ ਪੁਰਾਣੇ।
ਗਰਾਰੀਆਂ ਜਿਹੜੀਆਂ ਚੇਂਜ ਕਰਨ ਵਾਲੀਆਂ, ਸੈਟਿੰਗਾਂ ਚੇਂਜ ਕਰਨ ਵਾਸਤੇ ਜਿਹੜੀਆਂ ਆ ਗਰਾਰੀਆਂ ਪਈਆਂ ਵਾ, ਜਿਹੜੀ ਵੀ ਸੈਟਿੰਗ ਇਹਨੂੰ ਚੇਂਜ ਕਰਨੀ ਆ। ਸੋ ਆ ਲੀਵਰ, ਇਹ ਵੀ ਚੇਂਜ ਕਰਨ ਨੂੰ, ਇਹਦੀ ਰੋਕਣ ਵਾਸਤੇ, ਦਾਣੇ ਕਿੰਨੇ ਪਾਉਣੇ ਕਿੰਨੇ ਨਹੀਂ ਪਾਉਣੇ, ਐਡਜਸਟਮੈਂਟ ਕਰਨ ਵਾਸਤੇ। ਸੋ ਦੇਖੋ, ਇਹ machine made in Australia, Australia ਨੇ ਬਣਾਈ ਆ, ਸਨਸ਼ਾਈਨ। ਜੇ ਤੁਸੀਂ ਪੜ੍ਹ ਸਕਦੇ ਆ ਤੇ ਦੇਖਦੇ ਹੋ, ਮੈਂ ਕੋਸ਼ਿਸ਼ ਕਰਦਾ, ਸਨਸ਼ਾਈਨ ਤੇ ਪੰਜ ਸੌ ਸੀਰੀ ਜਿਹੜੀ ਆ ਇਹਦਾ ਨਾਮ ਆ। ਸੋ ਆ ਦੇਖੋ ਤੁਸੀਂ। Thank you video watch ਕਰਨ ਲਈ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ hanji Punjab channel ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਤਾਂ ਕਿ ਸਾਡਾ ਹੌਸਲਾ ਬਣਿਆ ਰਵੇ, ਅਸੀਂ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਲੈ ਕੇ ਆਈਏ। ਆ ਦੁਬਾਰਾ ਫਿਰ ਦੱਸ ਦੇਵਾਂ, ਇਹ ਟੈਂਕੀ ਆ ਦਾਣਿਆਂ ਵਾਲੀ ਤੇ ਇੱਥੇ ਦਾਣੇ ਪੈਂਦੇ ਸੀ ਤੇ ਹੁਣ ਬਾਹਰ ਹੋਣ ਕਰਕੇ ਇਹਨੂੰ ਜੰਗ ਲੱਗ ਗਿਆ ਵਾ, ਤੇ ਪਰ ਅਜੇ ਵੀ ਸੋਲਿਡ ਖੜੀ ਆ। So thank you. Old is gold, ਪੰਜ ਸੌ ਸੀਰੀ ਦੀ ਸਨਸ਼ਾਈਨ ਨਾਂ ਦੀ ਇਹ ਮਸ਼ੀਨ ਜਿਹੜੀ ਆ australia ਦੇ, Perth Australia ਦੇ ਖੇਤਾਂ ਦੇ ਵਿੱਚ ਕਿਸਾਨਾਂ ਨੇ ਵਰਤੀ ਆ। ਕਣਕ, ਮੱਕੀ ਜੋ ਵੀ ਇਹਨਾਂ ਬੀਜਿਆ ਜਾ ਸਕਦਾ ਸੀ, ਉਹ ਬੀਜ ਇਹਦੇ ਨਾਲ ਵਰਤੋਂ ਕੀਤੀ ਗਈ ਇਸ ਮਸ਼ੀਨ the. Thank you video watch ਕਰਨ ਲਈ।